ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਏ। ਮਨ ਲੂਚੀ ਬੁਰਿਆਈਆਂ, ਗੁਰ ਸ਼ਬਦੀ ਇਹੋ ਮਨ ਹੋੜੀਏ। ਬਾਹੇਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹੇਂ ਨਾ ਛੋੜੀਏ। ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋੜੀਏ। ਤੇਗ ਬਹਾਦਰ ਜਨਮਿਆ, ਬੜ ਯੋਧਾ ਬਲਵਾਨ, ਜਿਸ ਦੀ ਕੋਈ ਮਿਸਾਲ ਨਾ ਮਿਲਦੀ ਵਿੱਚ ਜਹਾਨ। ਮਾਤਾ ਜਿਸ ਦੀ ਨਾਨਕੀ, ਬਾਪੂ ਹਰਗੋਬਿੰਦ। ਆਈ ਵੱਡੇ ਕੰਮ ਲਈ ਇਹ ਨਿੱਕੀ ਜਿਹੀ ਜਿੰਦ। ਖ਼ਬਰ ਹੋਈ ਮਹਾਰਾਜ ਨੂੰ ਵਿੱਚ ਭਰੇ ਦਰਬਾਰ। ਲਾਲ ਗ੍ਰਹਿ ਪਰਵੇਸਿਆ, ਜੁਗਾਂ ਦਾ ਸਿੰਗਾਰ। ਖੁਸ਼ੀ ਹੋਈ ਮਹਾਰਾਜ ਨੂੰ, ਮਿਲੀ ਅਗੰਮੀ ਦਾਤ। ਜਿਉਂ ਸੂਰਜ ਦੇ ਚੜ੍ਹਨ ਦੀ ਪਾਈ ਕਿਸੇ ਨੇ ਬਾਤ। ਰੱਖੋ ਨਾਉ ਤਿਆਗ ਮੱਲ, ਵੱਡ ਤਿਆਗੀ ਏ। ਸਦਾ ਨਿਭਾਣਾ ਇਸ ਨੇ ਦੀਨਾਂ ਨਾਲ ਸਨੇਹ। ਦਾਦੇ ਉੱਤੇ ਪੋਤਰਾ, ਕਥਨੀ ਇਹ ਅਟੱਲ। ਨਵੇਂ ਪਾਊਗਾ ਪੂਰਨੇ, ਕਸ਼ਟ ਕਿਸੇ ਲਈ ਝੱਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।